ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਮੈਂ ਸਵੇਰੇ ਸਵੇਰੇ ਉੱਠ ਗਈ, ਟਾਈਮ ਹੈਗਾ ਏ ਸਾਡਾ ਇੱਥੇ 7:30 ਵਜੇ ਦਾ, ਤੇ ਹੁਣ ਲੱਗੇ ਇੱਧਰ ਮੈਂ ਸਾਫ਼ ਸਫਾਈ ਕਰਨ ਸਾਰੀ।
ਮੈਂ ਲੱਗੀ ਹੁਣ ਨਾ ਸਵੇਰੇ ਸਵੇਰੇ ਝਾੜੂ ਲਾਉਣ, ਬਿਲਕੁਲ ਸਾਫ਼ ਦਿਖ ਰਿਹਾ।
ਹਾਂ।
ਆਹ ਦੇਖੋ ਰਾਤ ਦਾ ਗੰਦ ਅਸੀਂ ਸਵੇਰੇ ਨਾ ਕੱਲ ਬੜੇ ਪਿਆਰ ਨਾਲ ਸਾਰਾ ਸਜਾਇਆ ਹਨਾ। ਦੇਖ ਲਓ, ਦੂਏ ਦਿਨ ਸਾਫ਼ ਕਰਨਾ ਬਹੁਤ ਔਖਾ ਬਈ।
ਹੋਰ ਮੈਂ ਅਬੂ ਦੇ ਜਨਮ ਦਿਨ ਦੇਖੋ।
ਇਸ ਕਰਕੇ ਆਬੂ ਦੇ ਬਰਥਡੇ ਨੂੰ ਕੌਲੀਆਂ ਹੀ ਕੌਲੀਆਂ ਹੋਈਆਂ ਪਈਆਂ।
ਬਹੁਤ ਕੌਲੀਆਂ ਹੀ ਕੌਲੀਆਂ, ਸਾਰਾ ਡਰਾਇੰਗ ਰੂਮ ਚਿੱਪੇ ਚਿੱਪ। ਜਦ ਤੱਕ ਫਿਰ ਜ਼ਿਆਦਾ ਇਕੱਠ ਤੀ ਨਾ, ਰਿਸ਼ਤੇਦਾਰ ਵੀ ਬੁਲਾਏ ਤੇ ਆਪਾਂ ਨੇ।
ਹੋਰ ਉਹ ਫਿਰ ਪਹਿਲਾ ਜਨਮ ਦਿਨ ਕਰਕੇ ਇੱਧਰ ਵੀ ਭਰਿਆ ਪਿਆ ਤਾਂ ਉੱਧਰ ਵੀ ਭਰਿਆ ਪਿਆ ਤਾਂ।
ਪਹਿਲਾ ਜਨਮ ਦਿਨ ਤਾਂ ਹਾਂ। ਉਧਰ ਸਾਰਾ ਭਰਿਆ ਪਿਆ ਜਦ ਤਾਂ ਪਟਾਕੇ ਜੇ ਵੀ ਦੋ ਤਿੰਨ ਫੋੜੇ ਤੇ ਅੰਨੇ ਗੰਦੇ ਗੰਦ।
ਇੱਕ ਕੌਲੀ, ਇੱਕ ਕੇਕ, ਇੱਕ ਕੇਕ।
ਕੇਕ ਸਾਰਾ ਲਵੇੜਤਾ, ਸੋਫਿਆਂ ਥੱਲੇ ਬਾੜਦਾ।
ਹਾਂ, ਤੇ ਹੁਣ
ਜਾਗਵੀਰ ਨੇ ਤਾਂ ਜਿਹੜੇ ਉਹ ਸੋਫੇ ਤੇ ਉਹਨਾਂ ਦੇ ਵਿੱਚ ਵੀ ਮਸਾਂ ਕੱਢਿਆ ਮੈਂ।
ਹਾਂ, ਫਿਰ ਇਸ ਕਰਕੇ ਹੁਣ ਉੱਧਰ ਤਾਂ ਚੱਲ ਸਾਫ਼ ਤਾਂ ਹਨਾ ਸਾਰਾ, ਹੁਣ ਪੂਰੀ ਪਿਆ ਵਾ, ਹੁਣ ਮੈਂ ਹੌਲੀ ਹੌਲੀ ਸਾਫ਼ ਕਰ ਰਹੀ ਹਾਂ ਬਸ।
ਹਾਂ।
ਫਿਰ ਉਹ ਤੋਂ ਬਾਅਦ ਅਸੀਂ ਲਾਵਾਂਗੇ ਰੋਟੀ। ਤੇ ਜਿਹੜੀਆਂ ਸਾਡੀਆਂ ਦਾਲ ਸਬਜ਼ੀਆਂ ਨਾ ਬਣਾਈਆਂ ਤੀਆਂ ਕੱਲ, ਉਹ ਐਂ ਪਈਆਂ ਸੀ ਵੀ ਉਹ ਐਂ ਪਈਆਂ ਨੇ ਹੁਣ ਅਸੀਂ ਉਹੀ।
ਉਹ ਕੱਲ ਹੀ ਪਈਆਂ ਨੇ। ਸਾਡਾ ਸ਼ਾਹੀ ਡਿਨਰ ਰਹਿ ਗਿਆ।
ਹਾਂ, ਬ੍ਰੈਡ ਵੀ ਪਏ ਨੇ, ਥੋੜੇ ਬਹੁਤੇ ਹੀ ਪਏ ਨੇ ਬ੍ਰੈਡ, 6-7 ਨੇ, ਜ਼ਿਆਦਾ ਨਹੀਂ ਹੈਗੇ।
ਇੰਨੇ ਬ੍ਰੈਡ ਨਹੀਂ ਬਚੇ ਇੰਨੇ।
ਉਹ ਚਾਹ ਨਾਲ ਗਰਮ ਕਰ ਦਾਂਗੇ ਦੁਪਹਿਰੇ ਨੂੰ, ਪਰ ਹੁਣ ਸਵੇਰੇ ਸਾਰਿਆਂ ਨੂੰ ਰੋਟੀ ਦੇਵਾਂਗੇ ਤਾਂ ਕਿ ਉਹ ਜਿਹੜੀ ਦਾਲ ਸਬਜ਼ੀ ਕੱਲ ਸਵੇਰ ਦੀ ਪਈ ਆ ਉਹ ਖਰਾਬ ਨਾ ਹੋ ਜਾਏ।
ਹਾਂ। ਫਿਰ ਟਮਾਟਰ ਵੀ ਅੱਧੇ ਅੱਧੇ ਕਿਲੋ ਪਾਏ ਹੋਏ ਉਹਨਾਂ ਚ ਦੋਨਾਂ ਚ।
ਔਰ ਟਮਾਟਰ ਵੀ ਕਿੰਨੇ ਕਿੰਨੇ ਜੀ ਰੈਸਪੀਆਂ 'ਚ ਪੈਂਦੇ ਆ ਹਨਾ। ਤੇ ਸਾਡੀਆਂ ਦਾਲ ਸਬਜ਼ੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਧੀਆ ਬਣੀਆਂ, ਸਾਨੂੰ ਖੁਦ ਵੀ ਨਹੀਂ ਯਕੀਨ ਹੋ ਰਿਹਾ ਵੀ ਇੰਨੀਆਂ ਸਵਾਦ ਬਣੀਆਂ।
ਹੂੰ। ਸਵਾਦ ਆ, ਆਪਾਂ ਬਣਾਈਆਂ ਵਧੀਆ ਤੀਆਂ ਨਾ।
ਬਹੁਤ ਵਧੀਆ ਬਣੀਆਂ ਇਹ
ਉਹ ਤਾਂ ਪਤਾ ਲੱਗੇ ਜਾਣਾ, ਇਹ ਰੈਸਪੀ ਆਪਾਂ ਪਾਈ ਤਾਂ ਹੈ ਹੀ ਅੱਜ ਵਾਲੇ ਬਲੌਗ 'ਚ।
ਹਾਂ, ਤੇ ਅਸੀਂ ਹੁਣ ਬਸ ਕਰਨ ਲੱਗੇ ਹਾਂ ਸਾਫ਼ ਸਫਾਈ ਮੈਂ, ਫਿਰ ਉਹ ਤੋਂ ਬਾਅਦ ਬਾਰੇ ਲਾਵਾਂਗੇ ਰੋਟੀ। ਆਟਾ ਗੁੰਨਤਾ ਤੇ ਥੋੜਾ ਸਮਾਨ ਵੀ ਨਹੀਂ ਇੰਨਾ ਬਚਿਆ ਹੈਗਾ, ਸਾਰਾ ਸਮਾਨ ਲੱਗ ਗਿਆ।
ਨਾ ਨਾ, ਸਮਾਨ ਨਹੀਂ ਬਚਿਆ। ਫਿਰ ਅਸੀਂ ਉਹੀ ਖਾ ਲਿਆ ਤਾਂ ਕਰਕੇ ਤਾਂ ਹੀ ਤਾਂ ਰੋਟੀ ਨਹੀਂ ਖਾਧੀ।
ਹਾਂ, ਫਿਰ ਬਸ ਥੋੜਾ ਜਿਹਾ ਹੁਣ ਮੈਡਮ ਨੂੰ ਭੇਜਾਂਗੇ, ਕਿਉਂਕਿ ਮੈਡਮ ਨੇ ਵੀ ਕੱਲ੍ਹ ਸਾਨੂੰ ਨਾ ਉਹਨੇ ਟਰਾਈਡਲ ਜਿਹਨਾਂ ਨੂੰ ਅਸੀਂ ਦੁੱਧ ਪਾਉਂਦੇ ਆ ਨਾ, ਯੂਵੀ ਨੂੰ ਸ਼ਗਨ ਦਿੱਤਾ।
ਹੂੰ।
ਸਭ ਤੋਂ ਪਹਿਲਾਂ ਸ਼ਗਨ ਉਹਨਾਂ ਦਾ ਹੀ ਸੀਗਾ ਹਨਾ।
ਉਹ ਗਿਆ। ਹਾਂ। ਹਾਂ, ਉਹਨਾਂ ਦਾ ਤਾਂ।
ਟਿਊਸ਼ਨ ਵਾਲੇ ਮੈਮ ਨੂੰ ਅਸੀਂ ਆਪ ਜਾ ਕੇ ਦੇ ਆਏ ਸੀਗੇ।
ਉਹ ਬਲੌਗ 'ਚ ਦੇਖ ਲੈਣਗੇ।
ਹਾਂ, ਉਹ ਵਲੌਗ 'ਚ ਤੁਸੀਂ ਦੇਖ ਹੀ ਲਓਗੇ। ਇੱਥੇ ਬੱਚਿਆਂ ਨੂੰ ਸਾਰਿਆਂ ਨੂੰ ਤੇ ਇੱਧਰ ਮੈਡਮ ਨੂੰ ਅਸੀਂ ਅੱਜ ਦੇਵਾਂਗੇ। ਕੱਲ ਸਾਡਾ ਬਿਲਕੁਲ ਟਾਈਮ ਨਹੀਂ ਲੱਗਿਆ।
ਹੂੰ ਹੂੰ।
ਫਿਰ ਚਲੋ ਚੱਲ ਹੁਣ ਸਫਾਈ ਕਰਦੀ ਆ। ਯੂਵੀ ਨਾ, ਯੂਵੀ ਨੂੰ ਤਾਂ ਪੁੱਛ ਲੈ ਵੀ ਹੁਣ ਚੋ ਉਤਰ ਗਿਆ।
ਬਸ ਚੌ ਉਤਰ ਗਿਆ।
ਕੱਲ ਤਾਂ ਇਹ ਰਾਜਾ ਬਣੀ ਫਿਰ ਰਿਹਾ ਤਾਂ ਫਿਰ ਅੱਜ ਬਰਥਡੇ ਆ, ਮੇਰਾ ਬਰਥਡੇ ਆ, ਰਾਜਾ ਬਣੀ ਫਿਰ ਰਿਹਾ ਤਾਂ ਕੱਲ ਇਹ।
ਹਾਂ ਓਏ। ਦੱਸੀ, ਚੌ ਉਤਰ ਗਿਆ? ਉਤਰ ਗਿਆ ਹੁਣ ਤਾਂ।
ਸਾਰਾ ਲੈ ਗਿਆ। ਜਦ ਰਾਤ ਨੂੰ ਕੇਕ ਕੱਟ ਲਿਆ, ਸਾਰੇ ਖਾ ਪੀ ਕੇ ਚਲੇ ਗਏ, ਬਸ ਇਹਦਾ ਚੋ ਜਦੇ ਲੈ ਗਿਆ। ਗਿਫਟ ਗੁਫਟ ਕੋਲ ਨੀ।
ਜਾ ਖਤਮ ਖਤਮ।
ਇਹਨੂੰ ਗਿਫਟਾਂ ਦਾ ਬਹੁਤ ਚਾਅ ਆ।
ਗਿਫਟਾਂ ਜਾਏ ਚੌ ਤੈਨੂੰ।
ਹਾਂ, ਇਹਨੂੰ ਗਿਫਟਾਂ ਦਾ ਚਾਹੇ ਕੋਈ ਇਹੀ ਜਿਹੀ ਗੱਲ ਵੀ ਨਹੀਂ ਹੈ ਇਹਨੂੰ ਵੀ ਮਹਿੰਗੇ ਚਾਹੀਦੇ ਆ, ਇਹਨੂੰ ਬਸ ਗਿਫਟਾਂ ਦਾ ਚਾਅ ਹੈ ਵੀ ਮੈਨੂੰ ਮਿਲ ਗਏ, ਚਾਹੇ 100 100 ਵਾਲੇ ਹੋਣ, 200-200 ਵਾਲੇ ਹਨਾ।
ਮਿਲ ਗਿਆ।
ਵੀ ਸ਼ਗਨ ਇਹਨੂੰ ਵੈਸੇ ਐਂ ਹੁੰਦਾ ਵੀ ਮੈਂ ਮੰਮਾ ਨੂੰ ਫੜਾ ਦੂੰਗਾ, ਗਿਫਟ ਮੇਰੇ ਹੋਣਗੇ।
ਮੇਰੇ ਹੋਣਗੇ।
ਪਰ ਪੈਸੇ ਵੀ ਜਿੰਨੇ ਸ਼ਗਨ ਬਣਿਆ ਯੂਵੀ ਕੱਪੜੇ ਲਊਗਾ ਉਹਦੇ।
ਹਾਂ, ਦੀਵਾਲੀ ਨੂੰ ਕੰਮ ਆ ਜਾਣਗੇ ਇਹਦੇ।
ਹਾਂ, ਠੀਕ ਹੈ, ਦੀਵਾਲੀ ਨੂੰ ਇਹਨੂੰ ਕੱਪੜੇ ਦਵਾਵਾਂਗੇ।
ਚਲ ਓਕੇ, ਆ ਖੋਲ ਲੈ, ਇਹ ਨੀਤੂ ਮਾਸੀ ਵਾਲੀ।
ਇਹ ਮੈਂ ਹੁਣ ਇਸ ਸਾਲ ਯੂਜ਼ ਕਰੂੰ।
ਓਕੇ, ਹਾਂ, ਇਹਦੇ 'ਚ ਸਮਾਨ ਪਾ ਲਈ, ਕਿਉਂਕਿ ਜਿਹੜੀ ਦੂਜੀ ਆ 'ਚ ਉਹਦਾ ਸਮਾਨ ਨਹੀਂ ਆਂਦਾ। ਇਹਦਾ ਸਮਾਨ ਹੁੰਦਾ ਇੰਨਾ ਜਿੰਨੇ ਬੈਗ 'ਚ ਕੱਪੜੇ ਟੇਚੀ 'ਚ ਹੁੰਦੇ ਆ।
ਆਹ ਦੇਖੋ ਕਿੰਨੀ ਜ਼ਿਆਦਾ ਜਗ੍ਹਾ ਏ।
ਇਹ 'ਚ 4-5 ਤੇਰੇ ਪੈਨ, ਦੋ ਪੈਨਸਲਾਂ, ਪੈਨ, ਇਹੋ ਜਿਹਾ ਸਮਾਨ ਆਇਆ। ਅੱਛਾ, ਉਰੇ ਤੇ ਖੁੱਲਦੀ ਹੈ ਇਹ।
ਆਹ ਦੇਖੋ,
ਖੋਲੀ, ਦੁਬਾਰੇ ਖੋਲੀ।
ਆ ਵੀ।
ਆਹੀ ਜਿਹੀ ਚੀਜ਼ਾਂ ਦਾ ਦੇਖ ਲੈ ਬਥੇਰਾ ਪਤਾ ਹਨਾ।
ਆ ਦੇਖੋ,
ਪਹਿਲਾਂ ਅੱਛਾ, ਆ ਇੱਥੇ ਤੇ ਆ ਇੱਥੇ ਤੇ ਆ ਇੱਥੇ ਆ ਗਈ। ਕੋਈ ਨਾ, ਆ ਰਹੀ ਆ, ਬਸ ਆ ਦੁੱਧ ਦੇ ਦਾਂ ਯੂਵੀ ਨੂੰ।
ਆ ਦੇਖੋ, ਪਿੱਛੇ ਵੀ ਜਗ੍ਹਾ ਹੈ।
ਆ ਗਈ। ਮੈਂ ਤਾਂ ਅਬੂ ਨੂੰ ਦੇਖਣਾ ਹੀ ਆ। ਅਬੂ ਬੱਬੂ, ਉਹ ਕੁਰਸੀ ਤੋੜਤੀ ਆ ਕਿੰਨ ਤੋੜ।
ਕੱਲ ਟੁੱਟ ਗਈ ਪਾਰ ਤੇ ਨਾਲ ਜਿੰਦਰ ਦੇ।
ਅੱਛਾ ਅੱਛਾ ਜੀ, ਮੈਂ ਇੱਧਰ ਸਬਜ਼ੀਆਂ ਨਾ ਗੈਸ ਤੇ ਧਰਤੀਆਂ ਦੋਨੀਆਂ ਦੋਨੀਆਂ ਦੋਨੇ, ਸੌਰੀ ਦੋਨੀ, ਕਿਉਂਕਿ ਨਾ ਟਮਾਟਰ ਹਨਾ ਪਾ ਕੇ ਆਪਾਂ ਤੜਕਾ ਕਿੰਨਾ ਲਾਇਆ ਤੁਸੀਂ ਦੇਖਿਆ ਹੀ ਆ। ਫਿਰ ਐ ਵੀ ਖਰਾਬ ਨਾ ਹੋ ਜਾਣ, ਫਰਿੱਜ ਚੋਂ ਕੱਢ ਕੇ, ਕੱਲ ਸਵੇਰ ਦੀਆਂ ਬਣੀਆਂ ਹੋਈਆਂ ਨੇ, ਫਰਿੱਜ ਚੋਂ ਕੱਢ ਕੇ ਹੁਣ ਇਹਨਾਂ ਨੂੰ ਗਰਮ ਕਰ ਰਹੇ ਆ। ਇੱਧਰ ਛੋਲਿਆਂ ਦੀ ਸਬਜ਼ੀ, ਇੱਧਰ ਛੋਲਿਆਂ ਦੀ ਸਬਜ਼ੀ। ਬਸ ਬਾਰ-ਬਾਰ ਤੁਸੀਂ ਕਹੋਗੇ ਬੋਲੀ ਜਾਂਦੀ ਹੈ, ਸਾਡੀਆਂ ਸਬਜ਼ੀਆਂ ਬਹੁਤ ਟੇਸਟੀ ਬਣੀ ਤੀਆਂ। ਮੇਰੇ ਮਾਸੜ ਜੀ ਨੂੰ ਬਹੁਤ ਪਸੰਦ ਆਈਆਂ, ਕਹਿੰਦੇ ਤੁਸੀਂ ਮੁੱਲ ਲੈ ਕੇ ਆਏ ਆ। ਮੈਂ ਕਿਹਾ ਨਹੀਂ ਲੈ ਕੇ ਆਏ ਅਸੀਂ ਮੁੱਲ। ਕਹਿੰਦੇ ਠੀਕ ਹੈ, ਫਿਰ ਅਗਲੀ ਵਾਰ ਤੇ ਜਿਹੜਾ ਪ੍ਰੋਗਰਾਮ ਹੋਊਗਾ ਤੁਹਾਨੂੰ ਬੁਲਾਇਆ ਕਰਾਂਗੇ। ਮੈਂ ਕਿਹਾ ਠੀਕ ਹੈ ਜੀ, ਓਕੇ।
ਸੱਸ ਕਿਸੇ ਨੂੰ ਮਿਲ ਕੇ ਵੀ ਨਹੀਂ ਗਿਆ।
ਮੈਂ ਤਾਂ ਹੀ ਕਹਿ ਰਹੀ, ਮੈਂ ਤਾਂ ਫੋਨ ਚੱਕਦੀ ਹੋ ਰਹਿ ਗਈ ਅੰਦਰ।
ਉਹ ਤਾਂ ਜਦੋਂ ਸਟਾਰਟ ਕਰ ਲਿਆ।
ਮੈਂ ਤਾਂ ਭੱਜੀ ਗਈ, ਨੰਗੇ ਪੈਰੀ ਆਈ। ਮੈਂ ਕਿਹਾ ਚੱਲ ਜਾਂਦੇ, ਮੈਂ ਕਿਹਾ ਜਾਂਦੇ ਦੀ ਵੀਡੀਓ ਬਣਾ ਲਈਏ।
ਉਹਨੂੰ ਪਤਾ ਤਾਂ ਵੀ ਉਹ ਵਲੌਗ ਬਣਾਉਣਗੀਆਂ। ਉਹਨੂੰ ਪਤਾ ਤਾਂ ਹੀ ਵਲੌਗ ਬਣਾਉਣਗੇ ਛੇਤੀ। ਉਹਦਾ ਜਦ ਕਿੱਕ ਮਾਰ ਕੇ ਮੈਂ ਤਾਂ ਲੌਕ ਖੋਲਦੀ ਰਹਿ ਗਈ।
ਤੇਰੀ ਬਾਨੀ ਫੇਰ ਮੈਂ ਫੋਨ ਚੱਕ ਕੇ ਲਿਆਂਦੀ ਰਹਿ ਗਈ, ਤੂੰ ਲੋਕ ਵੀ ਨੀ ਤੇਰਾ ਖੁੱਲਿਆ।
ਕਹਿ ਚੰਗਾ ਭਾਈ। ਮੇਰੇ ਤੇ ਫਿਰ ਇੰਨਾ ਟਾਈਮ ਲੌਕ ਖੋਲਣ ਨੂੰ ਲੱਗ ਜਾਂਦਾ ਏ, ਇੰਨੇ ਚ ਕਹਾਣੀ ਖਤਮ ਹੋ ਜਾਂਦੀ ਆ।
ਅਨ ਚੱਲ ਇੱਧਰ ਨਿਆਣੇ ਲੱਗੇ ਚਿੜੀ ਬੱਲਾ ਖੇਡਣ, ਇਹਨਾਂ ਨੂੰ ਛੁੱਟੀ ਅੱਜ।
ਚਲੋ ਅੱਜ ਮੌਸਮ ਵਧੀਆ।
ਅੱਜ ਮੌਸਮ ਬਹੁਤ ਵਧੀਆ, ਧੁੱਪ ਨਹੀਂ ਆਈ ਹੈਗੀ ਹੈ। ਲੋ ਜੀ, ਬੀਬੀ ਤਾਂ ਇਕੱਲੀ ਛੋਲਿਆਂ ਦੀ ਸਬਜ਼ੀ ਖਾਊਗੀ, ਕਹਿੰਦੀ ਮੈਂ ਪਨੀਰ ਨਹੀਂ ਖਾਂਦੀ, ਨਿੱਗਰ ਆ, ਇਸ ਕਰਕੇ ਉਹਨੂੰ ਛੋਲਿਆਂ ਦੀ ਦਵਾਂਗੇ। ਨਾਲ ਖੀਰ, ਖੀਰ ਖਾਊਂਗੀ, ਕਹਿੰਦੀ ਖੀਰ ਮੈਨੂੰ ਬਹੁਤ ਵਧੀਆ ਲੱਗਦੀ ਹੈ, ਕਿਉਂਕਿ ਨਾ ਵੀ ਪੁਰਾਣੇ ਬਜ਼ੁਰਗਾਂ ਨੂੰ ਹਨਾ ਮਿੱਠੀਆਂ ਚੀਜ਼ਾਂ ਜਿਵੇਂ ਖੀਰ, ਘਰ ਦੀਆਂ ਵੀ ਖੀਰ, ਸ਼ੱਕਰ, ਇਹ ਵਧੀਆ ਲੱਗਦੀਆਂ ਨੇ। ਇਸ ਕਰਕੇ ਬੀਬੀ ਕਹਿੰਦੀ ਮੈਂ ਖੀਰ ਤਾਂ ਖਾਊਂਗੀ। ਆ ਚੱਕਦਾ ਜਾ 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 ਜਾ, ਲਿਆ ਰਹੀਆਂ ਲਿਆ ਰਹੀਆਂ ਲਿਆ ਰਹੀਆਂ। ਪਾਪਾ ਕਿੱਥੇ ਗਿਆ? ਅੱਛਾ, ਮੇਰੇ ਗੁੱਜੂ ਨੂੰ ਖੀਰ ਖਿਲਾ ਦੋ। ਲੈ, ਮੈਂ ਕਹਿੰਦੀ ਮੇਰੇ ਗੁੱਜੂ ਨੂੰ ਖੀਰ ਖਿਲਾ ਦੋ।
ਬੀਬੀ ਨੇ ਹੁਣ ਖੀਰ ਦੁਬਾਰਾ ਮੋੜੀ ਕਿਉਂਕਿ ਬੀਬੀ ਕਹਿੰਦੀ ਮੈਂ ਠੰਡੀ ਨਹੀਂ ਖਾਂਦੀ, ਉਹਨੂੰ ਫਰਿੱਜ ਵਾਲੀ ਦੇ ਦੇ।
ਫਰਿੱਜ ਵਾਲੀ ਵਧੀਆ ਖਾ ਲੂੰਗੀ ਉਹ।
ਹੋਰ ਫਰਿੱਜ ਵਾਲੀ ਦੇ ਦੇ। ਜਾ ਵੀ ਤਾਂ ਖਾ ਕੇ ਨਹੀਂ ਗਿਆ, ਸਾਰੀ ਛੱਡ ਗਿਆ।
ਕਾਹਤੋਂ?
ਛੱਡ ਗਿਆ ਪਾ ਕੇ ਤਾਂ ਦੇਤੀ ਉਹਨੂੰ, ਮੈਂ ਕਿਹਾ ਖਾ ਲੈ, ਮੈਂ ਖਾਈ ਨਹੀਂ ਹੈਗੀ।
ਛੱਡ ਹੋ ਗਿਆ।
ਅਸੀਂ ਵੀ ਛੱਡ ਗਏ। ਫਿਰ ਮੈਂ ਅੰਦਰ ਫਰਿੱਜ ਚ ਲਾ ਦਿੱਤੀ।
ਹੁਣ ਤਾਂ ਪੱਤੇ ਜਿਹੇ ਵੀ ਉਹ ਚੋਂ ਵੀ ਨਿਕਲ ਜਾਂਦੇ ਨੇ ਸਾਈਡ ਤੇ ਨਾ।
ਹਾਂ, ਪੱਤੇ ਜੇ।
ਮੰਮੀ ਨੂੰ ਦੇ ਦਿਆ ਕਰਾਂਗੇ।
ਇਹ ਚਲ ਛੋਲੇ ਚ ਮਿਰਚ ਜ਼ਿਆਦਾ ਯੂਵੀ ਨੂੰ ਆਲੂ ਜ਼ਿਆਦਾ। ਕੱਲਾ ਹੀ ਖੜਾ ਏ।
ਗੱਲਿਆਂ ਪਰ ਸੋਫਿਆਂ ਪਰ ਚੜ ਕੇ ਜਿਹੜੇ ਬੁਲਬੁਲੇ ਲਾਏ ਉਹਨਾਂ ਨੂੰ ਆਇਆ ਆਇਆ ਕਰ ਰਿਹਾ।
ਉਹ ਬੁਲਬੁਲੇ ਬੁਲਬੁਲੇ ਦੀ ਉਹ ਜਿਹੜੀ ਚੇਪੀ ਜੀ ਹੈ ਨਾ, ਉਹਦੇ ਨਾਲ ਕੁਛ ਕਰ ਰਿਹਾ, ਉਹਦੇ ਹੱਸ ਰਿਹਾ ਹੁਣ, ਹੱਸ ਰਿਹਾ। ਦੇਖ ਲਿਆ, ਦੇਖ ਲਿਆ, ਦੇਖ ਲਿਆ, ਦੇਖ ਲਿਆ, ਦੇਖ ਲਿਆ। ਉਹਦੇ ਪੁੱਤ, ਉਹ ਤੇਰੇ ਵਾਸਤੇ ਕੱਢੇ ਆ ਬੁਲਬੁਲੇ, ਉਹਦੇ ਉਹਨਾਂ ਨਾਲ ਖੇਡ ਲੈ। ਕੀ ਹੈ, ਕੀ ਹੈ, ਕੀ ਹੈ? ਬੁੱਬੇ, ਬੁੱਬੇ, ਬੁੱਬੇ।
ਮੈਨੂੰ ਰਿੰਡ ਖਰਬੂਜਾ ਦੇ ਦੋ।
ਹੈ।
ਰਿੰਡ ਖਰਬੂਜਾ।
ਕਿਹਨੂੰ ਦੇ ਦੇ?
ਪਪੀਤਾ ਕਹਿ ਰਿਹਾ ਤੀ ਪਰਸੋਂ ਚੌਥੇ, ਕਹਿੰਦਾ ਪਪੀਤਾ ਕਹਿੰਦਾ ਦੇ ਜੀ, ਕਹਿੰਦਾ ਮੈਨੂੰ ਪਰਸੋਂ
ਹਾਂ।
ਦੇ ਤਾਂ ਹੈਗਾ ਕੱਲ।
ਚੌਥੇ, ਪਰਸੋਂ ਚੌਥੇ ਕਰ ਰਿਹਾ ਤੀ ਜਿੱਦੇ ਤੂੰ ਮੈਂ ਕਿਹਾ ਕਾਹਨੂੰ, ਮੈਂ ਕਿਹਾ ਮੈਂ ਤੋੜਿਆ ਪਿਆ ਧਾਰਾ ਕੱਢਦਾ, ਉਹ ਪਪੀਤਾ ਜਿਆਦਾ ਦਿਆ ਤਾਂ ਹੈ ਨਹੀਂ।
ਅੱਛਾ, ਮੈਂ ਪਰਸੋਂ ਭੁੱਲ ਗਈ ਦੇਣਾ।
ਫੇਰ ਬਿੰਦਰ ਉਹ ਪਪੀਤਾ ਜਿਹਾ ਦਿਆ ਤਾਂ ਹੈ ਨਹੀਂ।
ਨਾ, ਪਪੀਤਾ ਨਹੀਂ ਪਾਪਾ ਕੇ।
ਮੇਗੇ ਵਾਂਗੂ,
ਰਿੰਡ ਖਰਬੂਜਾ।
ਹਾਂ ਆ ਨਾ, ਉਹ ਰਿੰਡ ਖਰਬੂਜਾ ਦਾ ਦਿਆ ਨਹੀਂ।
ਹਾਂ, ਰਿੰਡ ਖਰਬੂਜਾ ਕਹਿੰਦਾ ਪਾਪਾ।
ਮਹਾ ਦੇ ਦੇਣਗੇ, ਮੈਂ ਪਿਆ ਸਾਫ ਤਾਂ ਹਲੇ, ਮੈਂ ਜਾਂ ਚੀਰਨਗੇ ਦੇ ਦੇਣਗੇ। ਫੇਰ ਕਹਤਾ ਤੂੰ ਉਹ ਰਿੰਡ ਖਰਬੂਜਾ ਚੀਰਿਆ ਤਾਂ ਹੈ ਨਹੀਂ, ਮੈਂ ਆਪੇ ਦੇ ਦੇਣਗੇ ਤੈਨੂੰ ਜਾਂ ਚੀਰਨਗੇ। ਮਹਾ ਫੇਰ ਮਿਲ ਗਿਆ, ਫੇਰ ਮੈਂ ਹੁਣ ਆ ਗਿਆ ਸ਼ਾਂਤੀ ਬਸ ਹੁਣ।
ਮੇਗੇ ਵਾਂਗੂ ਕਰੀ ਜਾਂਦਾ।
ਸਵੇਰੇ ਜਾਗਵੀਰ ਨੂੰ ਕਿਹਾ ਤਾ, ਜਾਗਵੀਰ ਪਤਾ ਨਹੀਂ ਕਿਆ ਕਹਿ ਰਿਹਾ ਤਾ। ਮੈਂ ਕਿਹਾ ਤੂੰ ਵੀ ਲੈ ਜਾ ਤੋੜ ਕੇ ਦੋ
ਮੈਂ ਕਿਹਾ ਤਾਂ ਉਹ ਕਹਿੰਦਾ ਮੈਂ ਸਿੱਧਾ ਦੁਕਾਨ 'ਚ ਜਾਊਂਗਾ, ਲੈ ਕੇ ਨਹੀਂ ਗਿਆ ਹਨਾ ਬੀਬੀ।
ਦੋ ਲੈ ਜਾ, ਮਹਾ ਪੱਕ ਜਾਣਗੇ, ਖੁੱਚ ਲਪੇਟ ਕੇ ਰੱਖ ਦੀ।
ਕਿਹਾ ਤਾਂ ਮੈਂ ਵੀ
ਹਾਂ
ਰੋਜ਼ ਹੀ ਦਿਖਾਈ ਜਾਂਦੇ ਨੇ, ਕਹਿੰਦਾ ਆ
ਸੀ ਬੀਬੀ।
ਕਾਹਨੂੰ ਦੁਕਾਨ ਤੇ
ਸਾਡੇ ਰਿੰਡ ਖਰਬੂਜੇ ਨੇ, ਦੋਏ ਦਿਖਾਈ ਜਾ।
ਹਾਂ, ਕਿ ਕਹਿੰਦਾ ਨਾ ਐ ਕਹਿ ਰਿਹਾ ਤਾਂ, ਕਹਿੰਦਾ ਉਹ ਰੋਜ਼ ਦਿਖਾਈ ਜਾਂਦੇ ਨੇ, ਉਹ ਜਿਹੜਾ ਸਾਹਮਣੇ ਖੜਾ। ਮੈਂ ਕਿਹਾ ਤੂੰ ਵੀ ਲੈ ਜਾ, ਮੈਂ ਕਿਹਾ ਤੂੰ ਵੀ ਲੈ ਜਾ।
ਆ ਸਾਡੇ ਪਪੀਤੇ ਤੋੜ ਲਏ ਸੀ।
ਨਾ ਫਿਰ ਲੈ ਦਿੰਦਾ।
ਇਹ ਕਿਹਾ ਤਾਂ ਉਹਨੂੰ ਵੀ ਦੋ ਲੈ ਜਾ, ਅਖਬਾਰ ਚ ਲਪੇਟ ਕੇ ਰੱਖ ਲਈ, 2 ਦਿਨ ਚ ਐਨ ਹੋ ਜਾਣਾ ਪੀਲਾ।
ਨਾ ਨਾ ਕਹਿੰਦਾ ਦੁਕਾਨ 'ਤੇ ਜਾਊਂਗਾ, ਦੁਕਾਨ 'ਤੇ
ਲੈ ਕੇ ਨਹੀਂ ਗਿਆ।
ਦੁਕਾਨ 'ਚ ਜਾਣਾ ਕਹਿੰਦਾ ਸਿੱਧਾ, ਦੁਕਾਨ
ਜਾਊਂਗਾ, ਦੁਕਾਨ 'ਤੇ ਜਾਊਂਗਾ।
ਹੂੰ।
ਲੈ ਕੇ ਗਿਆ।
ਆਇਆ ਤਾਂ ਜਦ ਆ ਕੇ
200।
200 ਦਾ ਉਹ ਉਹ ਹੈ 650 ਦਾ।
ਉਹ ਨਹੀਂ ਹੈ 200 ਦਾ,
200 ਦਾ ਹਰਾ ਤਾ।
200 ਦਾ ਏ।
200 ਦਾ ਤਾਂ ਹਰਾ ਤਾ।
ਚਿੜੀਆਂ ਵਾਲਾ ਵੀ।
ਜਿਹੜਾ ਉਹ ਉਹਦਾ ਫਿੱਕਾ ਪੀਚ ਜਿਹਾ ਕਲਰ ਹੈ, ਉਹ
ਹਾਂ, ਉਹ ਪਹਿਲਾਂ ਲਿਆਂਦੇ ਹੋਏ ਨੇ ਉਹ।
ਉਹ ਤਾਂ ਪਹਿਲਾਂ
200 ਦਾ। ਉਹ ਜਦ ਮੈਂ ਰਮਨ ਉਹਨਾਂ ਨਾਲ ਗਈ ਤੀ ਜਦ ਦਾ ਏ।
ਜ਼ਿਆਦਾ ਹੀ ਸੀ 200 ਦਾ, ਉਹ 650 ਦਾ ਦੂਆ ਸੀ।
ਇੱਕ ਰਮਨ ਦੀ ਨਣਦ ਨੇ ਲਿਆ ਤਾ, ਇੱਕ ਮੈਂ ਲਿਆਈ ਤੀ।
ਉਹ 650 ਦਾ ਉਹ ਹੈ ਜਿੰਦਰ ਦੀ ਸੱਸ ਨਾਲ ਦਾ।
ਕਿਹੜਾ?
ਉਹ ਇੱਕ ਕਰੀਮ ਕਲਰ ਦਾ।
ਨਾ, ਉਹਦਾ 500 ਦੇ ਨੇ।
ਇਹ
ਆ ਪੁੱਛ ਲੈ ਚਾਹੇ 500 ਦੇ ਆਏ ਨੇ।
ਕਿਹੜੇ?
ਜਿਹੜਾ ਜਿੰਦਰ ਦੀ ਸੱਸ ਗਏ
ਉਹ ਰਾਮ ਟੈਕਸ ਵਾਲਾ
ਹਾਂ, ਉਹ ਤਾਂ
ਪੂਰੇ ਦਾ ਪਾ ਕੇ ਗਿਆ।
ਉਹ ਨਾ 300 ਦਾ ਨਹੀਂ ਹੈ, 400 ਦਾ, ਉਹ 450 ਦਾ।
550 ਦਾ ਜੀ।
ਉਹ ਰਾਮ ਟੈਕਸ ਦਾ ਨਹੀਂ, ਰਾਮ ਟੈਕਸ ਦੇ ਤਾਂ ਹੁਣ ਲਿਆਏ ਆ।
ਹਾਂ, ਰਾਮ ਟੈਕਸ 500 ਦਾ ਕਹਿ ਤੀ ਜਦ ਤੱਕ।
ਰਾਮ ਟੈਕਸ ਦੇ ਤਾਂ ਹੁਣ ਲਿਆਏ ਆ।
ਨਾ ਜਿਹੜਾ
ਨਾ 400 ਦਾ ਕਿਹਾ ਤਾਂ ਬੀਬੀ, ਤੂੰ ਭੁੱਲ ਜੰਨੀ ਆ।
ਉਹ ਹੀ ਜਿਹੜਾ ਨਿੱਕੀ ਨਿੱਕੀ ਬੂੰਦ ਜੀ ਵਾਲਾ।
ਹੂੰ ਹੈ।
ਸਿਰ ਬੰਨ।
ਉਹ ਬੂੰਦ ਜੀ ਵਾਲਾ ਮਾ ਨਿੱਕੀ ਨਿੱਕੀ ਵਾਲਾ ਜਿੰਦਰ ਦੀ ਸੱਸ ਦਾ ਵੀ ਉਹੀ ਆ।
ਹਾਂ ਹਾਂ, ਉਹ 4-400 ਦੇ ਨੇ, ਉਹ ਰਾਮ ਟੈਕਸ ਦੇ ਨਹੀਂ ਹੈਗੇ।
ਰਾਮ ਟੈਕਸ ਦਾ।
ਨਾ ਨਾ, ਕੋਈ ਹੋਰ ਹੀ ਕੱਪੜਾ ਤਾ।
ਏਕੇ ਟੈਕਸ ਆ ਉਹ।
ਐਤਕੀ ਕਿੰਨੇ ਸੂਟ ਲਏ ਤੁਸੀਂ?
ਰਾਮ ਟੈਕਸ ਦੇ ਹੁਣ ਲਿਆਏ ਆ 5-500 ਦੇ।
ਐਤਕੀ ਤਿੰਨ ਲਏ ਤੇ ਤਿੰਨ ਸੂਟਾਂ ਦਾ ਥੋੜਾ 1850 ਬਿੱਲ ਬਣਿਆ ਤਾ।
ਮੈਂ ਤਾਂ ਤਿੰਨੇ ਲਈ ਚੁੰਨੀਆਂ ਲਈਆਂ ਫਿਰ।
ਅੱਛਾ, ਚੁੰਨੀਆਂ ਦੀਆਂ ਮੈਂ ਕਿਹਾ ਤਿੰਨ ਸੂਟ।
ਚੁੰਨੀਆਂ ਲਈ ਤੀ।
ਤੁਹਾਡਾ ਬਕਾਇਆ
ਇੱਕ ਚਨਾਨ ਦੀ ਚੁੰਨੀ ਆ, ਦੋ ਪਿਓਰ ਦੀਆਂ ਨੇ।
ਦੋ ਪਿਓਰ ਦੀਆਂ ਨੇ। ਚੱਲ ਕੰਮ ਆ ਜਾਣਗੀਆਂ ਤਾਂ ਚੁੰਨੀਆਂ ਤਾਂ ਆ ਜਾਂਦੀਆਂ ਨੇ। ਮੈਂ ਵੀ ਚੁੰਨੀਆਂ ਲੈ ਐਤਕੀ ਹੁਣ ਗਏ, ਐਤਕੀ ਜੇ ਹੈ, ਐਤਕੀ ਜੇ ਗਏ ਲੈ ਕੇ ਆਵਾਂਗੇ।
ਚੁੰਨੀਆਂ ਤਾਂ ਇਹੀ ਪਈਆਂ ਏ, ਤਿੰਨੇ ਇਹੀ ਪਈਆਂ ਏ, ਡਾਈ ਤਾਂ ਨਹੀਂ ਕਰਾਈਆਂ। ਹਾਂ,
ਉਹਨਾਂ ਨੇ ਇੱਥੇ ਵੀ ਮੰਗਾਈਆਂ ਨੇ, ਮੇਰੀ ਮੰਮੀ ਉਹਨਾਂ ਨੇ ਵੀ ਕਹਿੰਦੇ ਚਿੱਟੀਆਂ ਚੁੰਨੀਆਂ ਕੰਮ ਆ ਜਾਂਦੀਆਂ, ਕੰਮ ਆ।
ਤਿਉਹਾਰਾਂ 'ਚ ਵਗ ਜਾਂਗੇ।
ਮੇਰੀ ਮਾਸੀ ਦੀ ਕੁੜੀਆਂ ਨੇ ਮੰਗੀਆਂ ਨੇ, ਕਹਿੰਦੀ ਦੋ ਦੋ ਸਾਨੂੰ ਚਨੂਨ ਦੀਆਂ ਲਿਆ ਦਿਓ, ਦੋ ਦੀਆਂ ਦੋ ਦੋ ਪਿਓਰ।
ਚੁਨੂਨ ਦੀਆਂ ਦੋ 200 ਦੀ, 200 ਦੀ ਲਈ ਤੀ ਮੈਂ।
ਹਾਂ, ਦੋ ਦੋ ਕਹਿੰਦੀ ਪਿਓਰ।
ਨਾ ਹੁਣ ਤੂੰ ਨਾ ਜਾਈ।
ਮੈਂ ਨਹੀਂ ਜਾਂਦੀ।
ਕਿਉਂ?
ਆਪਣੇ ਪੈਸੇ ਲਾਇਆ ਹੁੰਨੀ ਆ।
ਚੱਲ ਬਾਈ, ਬੀਬੀ ਦਾ ਆਰਡਰ ਹੋ ਗਿਆ। ਬੀਬੀ ਨੇ ਆਪਣੀ ਨੂੰਹ ਰੋਕਤੀ, ਕਹਿੰਦੀ ਤੈਂ ਨਹੀਂ ਜਾਣਾ, ਤੂੰ ਪੈਸੇ ਲਾਏ ਨਹੀਂ। ਬੀਬੀ ਫਿਰ ਅਸੀਂ ਜਾਊਂਗੀਆਂ, ਅਸੀਂ ਸਾਨੂੰ ਕੌਣ ਦਊਗਾ ਪੈਸੇ ਬੀਬੀ?
ਪਹਿਲਾਂ 1850 ਦਾ ਹੁਣ ਲਿਆਈ ਆ। ਪਹਿਲਾਂ ਖਾਨੀ ਕਿੰਨੇ ਦੇ ਮੰਗਾਏ ਤੇ 1100 ਦੇ ਪਹਿਲਾਂ ਤੇ ਅੱਗੇ ਅੱਗੇ ਦੋ ਸੂਟ ਤਿੰਨ ਲੰਦੀ ਤੀ, 6 ਮਹੀਨੇ ਨਹੀਂ ਪਾੜਦੇ ਤੇ।
ਪਹਿਲਾਂ 1100 ਦੇ ਤੇ।
ਨਹੀਂ ਬੀਬੀ, ਜੇ ਅਸੀਂ ਗਈਆਂ ਨਾਲ ਹੈ ਵੀ ਫਿਰ ਸਾਨੂੰ ਪੈਸੇ ਕੌਣ ਦਊਗਾ?
ਨਾਲ ਵਗ ਜੂਗੀ।
ਫਿਰ ਜੀ ਕਰਿਆ ਆਊਗਾ।
ਹੈ
ਨਾਲ ਵਗ ਜੂਗੀ।
ਚੱਲ ਬੀਬੀ ਨੇ ਵੀ ਤੁਹਾਡੀ ਸੱਸ ਨੇ ਤੁਹਾਨੂੰ ਮਨਾ ਕਰਤਾ ਹਨਾ ਵੀ ਤੈਂ ਸੂਟ ਨਹੀਂ ਲੈਣੇ, ਵੀ ਪੈਸੇ ਲਾ ਜਾਂਦੀ ਇੰਨੇ ਹੈ, ਫਿਰ ਸਾਨੂੰ ਤਾਂ ਨਹੀਂ ਸਾਡੀ ਸੱਸ ਨੇ ਹਜੇ ਮਨਾ ਕਰਿਆ?
ਹਾਂ। ਨਾ, ਮੈਂ ਨਹੀਂ ਕਰਦੀ, ਜਾਓ ਵੀ ਜਾਓ।
ਬਾ ਠੀਕ ਆ।
ਜਾਓ।
ਬਾ ਹੁਣ ਦੱਸ ਬੀਬੀ ਫਸ ਗਈ।
ਮੈਂ ਮੇਰੀ ਜੇਬ ਚੋਂ ਖਰਚਾ ਹੁੰਦਾ।
ਆਦੇ
ਚੁੰਨੀਆਂ ਠੀਕ ਨੇ ਹਾਂ।
ਬੀਬੀ ਦੀ ਜੇਬ ਖਾਲੀ ਹੋ ਜਾਂਦੀ ਹੈ, ਫਿਰ ਬੀਬੀ ਗਾਲਾਂ ਖਾਣ ਲੱਗ ਜਾਂਦੀ ਹੈ।
ਉਹ ਚੁੰਨੀਆਂ ਦੇਖ ਲਈਆਂ,
ਨਾਲੇ ਹੁਣ
ਹੈ
ਉਰੇ ਇੰਨੇ।
ਉਹ ਜਿਹੜੇ 40 ਜੀ ਦੀਆਂ ਚੁੰਨੀਆਂ ਤੀਆਂ।
ਹੁਣ ਕਬੀਲਦਾਰੀ ਆ ਵਿਚਾਰੇ।
ਮੈਂ ਕੱਢ ਕੇ ਦੇਖਦੀ ਆ ਬੈੱਡ ਚੋਂ।
ਫਿਰ ਦੇਖ ਲੈ ਤਿੰਨ ਚੁੰਨੀਆਂ ਜਿਹੜੀਆਂ ਪਈਆਂ
ਦੋ ਤਿੰਨ ਕੁ ਹੋਣਗੀਆਂ ਕੋਟਾ ਦੀਆਂ,
ਕਿਹੜੀ ਲੈਣੀ? ਕਿਹੜੀ?
ਕੋਟਾਂ ਦੀਆਂ।
ਅੱਛਾ, ਕੀ ਕਰਨੀਆਂ ਨੇ ਉਹ?
ਦੋ ਤਿੰਨ ਕੁ ਹੋਣਗੀਆਂ ਤਾਂ ਕਿਸੇ ਨੇ ਮੰਗੀਆਂ ਤੀਆਂ
ਉਹ ਬੱਬਰੂ ਦੀ ਨੂੰਹ ਕਹਿ ਰਹੀ।
ਅੱਛਾ।
ਵੀ ਜੇ ਹੈਗੀਆਂ ਤਾਂ ਦੇ ਦਿਓ। ਮੈਂ ਕਿਹਾ ਦੋ ਤਿੰਨ ਹੈ, ਦੇਖ ਕੇ ਦੇਣੀ।
ਨਾ ਚਲਾਉਣ ਤੇ ਉਹ ਤਾਂ ਪਿਓਰ ਦੀਆਂ ਚਿੱਟੀਆਂ ਚੁੰਨੀਆਂ ਤਾਂ ਕੰਮ ਆ ਜਾਂਦੀਆਂ ਨੇ।
ਹਾਂ,
ਹੋਰ ਕੰਮ
ਹਨਾ।
ਮੁੱਕ ਗਈ। ਹਾਂ,
ਤਾਂ ਹੀ ਕਹਿੰਦੇ ਵੀ ਨਾ ਕੱਲ ਭਰਾਉਂਦੇ।
ਹੋਰ ਉਹ ਤਾਂ ਲੰਘ ਗਏ ਤੇ
ਫੇਰ ਨਹੀਂ ਅੱਜ ਦੇਖਦੇ ਆਲੇ ਵਾਲਾ ਘਰ।
ਉਹ ਤਾਂ ਭੱਜ ਗਏ ਤੇ ਹੋਰ ਆ ਹੁਣ ਮੁੱਕ ਗਈ ਟਾਈਮ ਤੇ ਹੀ।
ਹਾਂ ਹੋਰ ਕੱਲੇ ਭਰਾਈ ਆ।
ਬੱਦਲ ਹੋ ਗਿਆ ਚਾਰੇ ਪਾਸੇ।
ਟਾਈਮ ਤੇ ਹੀ ਆ ਗਏ ਉਹ ਤਾਂ ਸਿਲੰਡਰ ਵਾਲੇ।
ਹੋਰ ਕੱਲ ਭਰਾ ਲਈ ਨਾ ਸ਼ੁਕਰ ਤਾਂ ਹੀ ਮੈਂ ਦਵਾਈ ਦੇ ਤੇ ਵੀ ਮੁੱਕਣ ਵਾਲੀ ਆ ਢੋਲੀ।
ਹੋਰ ਕਿੰਨਾ ਆ ਗਿਆ? ਕਾਲੀ ਘਟਾ ਚੜ ਕੇ ਆ ਗਈ ਇੱਧਰੋਂ ਕਿੱਧਰੋਂ, ਇੱਕੋ ਲਖਤ ਆਈ ਆ, ਇੱਕੋ ਲਖਤ ਆ।
ਪਤਾ ਨੀ ਕਾਹਤੇ
ਹੁਣ ਤੱਕ ਤਾਂ ਮੌਸਮ ਠੀਕ ਤੀ
ਜਾਏ ਨਹੀਂ ਰਿਹਾ। ਜਾਏ ਨਹੀਂ ਰਿਹਾ ਬੱਦਲ।
ਨਾ, ਐਤਕੀ ਨਹੀਂ ਜਾ ਰਿਹਾ, ਐਤਕੀ ਤਾਂ ਸੋਹਣ ਬਣਾ ਰੱਖਿਆ ਨੇ, ਪਤਾ ਨਹੀਂ ਕਿਆ ਹੋ ਗਿਆ।
ਬਸ ਲੋਕਾਂ ਦੇ ਜੀਰੀਆਂ ਨਸਰਾਏ ਪਰਨੇ।
ਆ ਗਿਆ, ਕਣੀਆਂ ਆ ਗਈਆਂ ਬੀਬੀ।
ਹੂੰ।
ਲਓ ਜੀ, ਇੱਕੋ ਲਖਤ ਮੀਂਹ ਆ ਗਿਆ ਸੀ, ਤਾਂ ਕਰਕੇ ਅਸੀਂ ਨਾ ਇਹ ਮੰਜੇ ਕੁਰਸੀਆਂ ਚੱਕ ਕੇ, ਵੱਡੇ ਇੱਕ ਮੀਂਹ ਵੀ ਵੱਡੇ ਵੱਡੇ ਕਣਿਆਂ ਦਾ ਆਇਆ, ਤਾਂ ਅਸੀਂ ਮੰਜੇ ਕੁਰਸੀਆਂ ਚੱਕ ਕੇ ਨਾ ਇੱਕੋ ਲਖਤ ਪੋਰਚ ਥੱਲੇ ਆ ਗਏ ਤੇ ਕਿਉਂਕਿ ਅਬੂ ਵੀ ਨਹੀਂ ਟਿਕ ਰਿਹਾ, ਤਾਂ ਕਹਿੰਦਾ ਮੈਂ ਮੀਂਹ 'ਚ ਜਾਊਂਗਾ। ਫਿਰ ਇਹਨੂੰ ਵੀ ਬਿਮਾਰ ਨਾ ਹੋ ਜੇ ਚੱਲ, ਕਿਉਂਕਿ ਇਹ ਫਿਰ ਹਟਦਾ ਨਹੀਂ ਜੇ ਇੱਕ ਵਾਰੀ ਮੀਂਹ ਉਹ ਕਰਦੇ, ਨਹੀਂ ਤਾਂ ਜੇ ਉੱਪਰ ਕਈ ਵਾਰ ਸਾਡੀ ਟੈਂਕੀ ਵੀ ਭਰ ਜਾਂਦੀ ਹੈ ਨਾ, ਟੈਂਕੀ ਦੇ ਥੱਲੇ ਖੜ੍ਹ ਜਾਂਦਾ ਏ, ਵੀ ਇਹਦੇ ਥੱਲੇ ਖੜ੍ਹ ਜਾਂਦਾ ਪੈਪ ਦੇ, ਵੀ ਹਾਂ ਸਾਰਾ ਪਾਣੀ ਮੇਰੇ ਉੱਪਰ ਗਿਰੂਗਾ, ਮੈਂ ਥੱਲੇ ਹੋ ਕੇ ਨਹਾਊਂਗਾ। ਇਹਨੂੰ ਨਹਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਆ।
ਨਾ ਉਹ ਤਾਂ ਗਿਰ ਗਿਆ, ਦੋ ਡੂੰਘਾਂ ਨੇ ਪੱਟੀਆਂ।
ਇੱਧਰ ਦੇਖੋ ਮੌਜ ਮਸਤੀਆਂ ਮਾਰ ਰਿਹਾ ਪੂਰਾ।
ਨਾ ਫਿਰ ਦੂਜਾ
ਫਿਰ ਰਜਿੰਦਰ ਕਹਿੰਦਾ ਬੀਬੀ ਕਹਿੰਦਾ ਉਹ ਇਹਦੇ ਕਹਿੰਦਾ ਕੱਛੀ ਪਾ ਦੇ।
ਇਹਦੇ ਢਿੱਡ
ਮੈਂ ਕੱਛੀ ਤਾਂ ਉਹ ਪਾ ਕੇ ਗਈ ਆ, ਮੈਂ ਬਾਪ ਦਾਦੇ ਦੇ ਮੇਚ ਤੀ।
ਬਾਪ ਦਾ ਦੇ ਦੇ ਉਹ ਤੇ ਭੱਜ ਗਿਆ।
ਬਾਪ ਦਾਦੇ ਦੇ ਵਿੱਚ ਕਾਹਨੂੰ ਇਹਦੇ ਢਿੱਡ 'ਤੇ ਚੜਾ ਚੜ ਫਿਰ ਉਹ
ਨਾ ਨਾ, ਫੇਰ ਵੀ ਬੜੀ ਆ।
ਉਹ ਫਿਰ ਝੋਲੀ ਛੋਟੀ
ਉਹ ਤਾਂ ਫਿਰ
ਹਾਂ ਤੀਸਲ ਜਾਂਦੀ ਆ,
ਰਹਿ ਜਾਂਦੀ।
ਐਂ ਕਰਕੇ ਨਾ ਦੇਖੀ, ਐਂ ਕਰਕੇ ਐਂ ਟਾਂਕਾ ਲੱਗ ਜੇ,
ਤੀਸਲ ਜਾਂਦੀ ਆ। ਹਾਂ ਹਾਂ,
ਹਾਂ,
ਫੇਰ ਤਾਂ ਫਿੱਟ ਹੋ ਜਾਂਦੀ ਆ।
ਟਾਂਕਾ ਲੱਗ ਸਕਦਾ।
ਉਹ ਤਾਂ ਜਿੱਥੇ ਜਿੱਥੇ ਕਣੇ ਗਿਰ ਰਹੇ ਨੇ ਉਹ ਦੇਖ ਦੇਖ ਕੇ ਆਇਆ
ਆ ਭੱਜਿਆ ਫਿਰ ਰਿਹਾ, ਦੇਖੇ ਭੱਜਿਆ, ਚੋ ਚੜ ਗਿਆ ਬਾਹਰ ਆ ਕੇ ਇਹਨੂੰ।
ਮੀਂਹ ਦਾ।
ਹੋਰ ਸਿਲੰਡਰ ਹਾਂ।
ਹਾਂ, ਮੈਂ ਕੱਲ ਭਰਾ ਲਏ, ਵਧੀਆ ਰਹਿ ਗਏ।
ਹੋਰ
ਹੁਣ ਆ ਮੋਟਰਸਾਈਕਲ ਕਹਾਂ ਕਰਕੇ ਲਾਉਂਦੇ
ਮੀਂਹ ਆ ਗਿਆ, ਮੀਂਹ ਆ ਡਰ ਗਿਆ, ਡਰ ਗਿਆ, ਡਰ ਗਿਆ, ਭੱਜ ਗਿਆ।
ਕੋਈ ਨਾ ਕੋਈ ਨਾ।
ਉਰਾ ਕਰ ਲੋ।
ਮੀਂਹ ਆ ਗਿਆ, ਅਸੀਂ ਤਾਂ ਉਰੀ ਬੈਠਾਂਗੇ ਮੀਂਹ 'ਚ। ਆਏ ਆਏ, ਮੀਂਹ ਆ ਗਿਆ ਕਿੰਨਾ, ਅਸੀਂ ਤਾਂ ਗੁਰਦੁਆਰੇ ਜਾਣ ਦੀ ਤਿਆਰੀ ਕਰ ਰਹੇ ਤੇ
ਹਟ ਜੂਗਾ,
ਹੈ
ਹਟ ਜੂਗਾ ਤਾਂ ਦੋਜੀ ਵੀ ਨਹੀਂ ਆਇਆ।
ਆ ਬੱਦਲ ਜੀ ਹੈ,
ਮੀਂਹ ਪਹਿਲਾਂ ਹੀ ਆ ਗਿਆ। ਬੱਬੂ ਬੱਬੂ ਡਰ ਗਿਆ।
ਆ ਬੱਦਲ ਹੈ।
ਕੀ ਤਾਂ ਮੀਂਹ ਬੀਬੀ ਹਨਾ ਜਾ ਨਹੀਂ ਰਿਹਾ ਜਮਾ ਵੀ ਨਹੀਂ, ਇੰਨਾ ਤੇਜ਼ ਆ ਗਿਆ। ਮਾੜੀ ਜੀ ਗਰਮੀ ਹੁੰਦੀ ਹੈ, ਏਸੀ ਜਦੇ ਬੰਦ ਕਰਾ ਦਿੰਦਾ ਏ ਮੀਂਹ ਬੀਬੀ ਹਨਾ।
ਨਾ ਹੋਰ
ਪਰ ਏਸੀਆਂ ਤੇ ਤਾਂ ਮੌਜ ਹੋ ਗਈ ਹਨਾ।
ਦੋਜੀ ਵੀ ਆ ਗਿਆ।
ਦੋਜੀ ਵੀ ਆ ਗਿਆ। ਦੁੱਧ ਉਰੀ ਉੱਥੇ ਹੀ ਪਾ ਕੇ ਜਾਓ ਕਹਿੰਦਾ।
ਗੁਰਮੀਤ
ਤੇ ਦੁੱਧ ਘਟ ਗਿਆ।
ਹਾਂ ਘਟ ਗਿਆ, ਘਟ ਗਿਆ, ਘਟ ਗਿਆ ਮੀਂਹ, ਮੀਂਹ ਘਟ ਗਿਆ
ਪਰਸੋਂ ਚੌਥੇ ਨੂੰ ਮਰਾ ਲਓ ਹੁਣ।
ਕਟੂਗਾ।
ਹੋਰ ਘਟੂਗਾ ਮੀਂਹ ਤਾਂ।
ਆ ਤਾਂ ਬਦਲੀ ਜੀ
ਉਹ ਆ ਨੇ
ਹੈ।
ਹੋਇਆ, ਆ ਤਾਂ ਬਦਲੀ ਜੀ ਆ ਇੱਧਰ ਪੂਰੇ ਹੇਠ
ਪਰ ਬੱਦਲ ਬੱਦਲ ਇੰਨਾ ਦਿਖ ਵੀ ਨਹੀਂ ਰਿਹਾ ਤਾਂ ਹੈ।
ਦੁੱਧ ਕੋ ਸਾਈਕਲ ਕਰਨੇ ਸੀ।
ਹਾਂ।
ਨਾਲ ਇਹ ਵੀ ਨਾਲ ਜਾਊਗਾ
ਨਾ ਫੜਦਾ ਹੁੰਦਾ ਇਹ।
ਹੁਣ ਕਾਨੂੰ ਭਲਾ ਟੰਗਿਆ ਉੱਪਰ
ਉਹ ਮਰ ਆ ਤਾਂ ਗਰਮ ਪਿਆ,
ਫਿਰ ਦੁੱਧ ਇਹ ਹੁਣ
ਆ ਨਹੀਂ ਫੇਰ ਤੈਨੂੰ ਕਹਿੰਨੀ ਆ।
ਆ ਤਾਂ ਕੋਈ ਹੋਰ ਆ। ਆ ਤਾਂ ਗਰਮ ਪਿਆ।
ਦਹੀਂ ਵਾਲਾ
ਹੋਰ
ਮੈਂ ਵੀ ਕਹਿ ਰਹੀ ਆ, ਮੈਂ ਢੱਕਣ ਤਾਂ ਖਾਲੀ ਆ, ਆ ਤਾਂ ਟੱਪਦਾ ਨਹੀਂ ਹੈ,
ਫੜੀ।
ਦੇਖਿਆ ਤਾਂ ਮੈਂ ਵੀ ਤਾਂ ਵੀ ਟੱਕਣ ਉੱਪਰ ਨੂੰ ਹੈ।
ਢੱਕਣ ਗਿਰ ਜੂਗਾ। ਮੈਂ ਦੋ ਕਿੰਨੇ
ਲੈ ਹੁਣ ਉਤਰ, ਹੁਣ ਤੇਰਾ ਉਤਰਨੇ ਦਾ ਟਾਈਮ ਆ ਗਿਆ, ਹੁਣ ਤੇਰਾ ਉਤਰਨੇ ਦਾ ਟਾਈਮ ਆ ਗਿਆ, ਉਤਰਨੇ ਦਾ।
ਇਹਨੇ ਨਹੀਂ ਆ ਜਾ
ਨਹੀਂ ਨਹੀਂ, ਉਤਰ ਉਤਰ, ਇੰਨਾ ਨਹੀਂ ਹੁੰਦਾ, ਇਹ ਤਾਂ 1-2 ਮਿੰਟ ਦਾ ਹੁੰਦਾ।
ਬਾਏ ਕਰ ਦੇ, ਬਾਏ ਕਰ ਦੇ। ਹਾਂ, ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ।
ਚਾਰ
ਹਾਂ।
ਚਾਰ।
ਇਹ ਕਿਵੇਂ ਉਤਰ ਕੇ ਨੂੰ ਐ ਤਾਂ ਗਿੱਲੀ ਕਰ ਰਿਹਾ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਚੱਲ ਆਪਾਂ ਗੁਰਦੇ ਜਾਵਾਂਗੇ, ਗੁੱਦੇ, ਠੀਕ ਆ?
ਬਾਏ ਕਰ ਦੇ, ਬਾਏ ਬਾਏ ਕਰ ਦੇ।
ਆਪਾਂ ਗੁਰਦੁਆਰੇ ਜਾਵਾਂਗੇ, ਵੀਰੇ ਨੂੰ ਆ ਜਾਂਦੇ, ਠੀਕ ਆ? ਜੇ ਤੇ ਸਰਵਿਸ ਜੀ ਕਰਾਉਣੀ ਆ, ਚੱਲ ਆਪਾਂ ਬੁਲਬੁਲੇ ਭੰਨੀਏ ਫਿਰ, ਜੇ ਸਰਵਿਸ ਕਰਾਉਣੀ ਆ ਤਾਂ।
ਨਿੱਡਾ ਮਿੱਡਾ।
ਲਓ ਜੀ, ਹਨੇਰਾ ਹੋ ਗਿਆ, ਹਨੇਰਾ ਹੋਣ ਵਾਲਾ ਹੀ ਹੈ, ਥੋੜਾ ਜਿਹਾ ਦਿਨ ਜਿਹਾ ਖੜਾ ਏ। 6:30 ਦਾ ਟਾਈਮ ਹੋ ਗਿਆ। ਯੂਵੀ ਟਿਊਸ਼ਨ ਤੋਂ ਆ ਗਿਆ, ਅਸੀਂ ਚੱਲੇ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਣ। ਕੱਲ ਅਸੀਂ ਗਏ ਤੇ ਗੁਰਦੁਆਰਾ ਸਾਹਿਬ 5:30 ਗਏ ਤੇ ਯੂਵੀ ਦੇ ਟਿਊਸ਼ਨ ਤੋਂ ਸਮਾਨ ਦੇਣ ਆਉਣ ਸਾਰ ਅਸੀਂ ਗੁਰਦੁਆਰਾ ਸਾਹਿਬ ਭੱਜ ਗਏ ਵੀ ਲੇਟ ਨਾ ਹੋ ਜਾਈਏ, ਕਿਉਂਕਿ ਕੱਲ ਕੰਮ ਇੰਨੇ ਜ਼ਿਆਦਾ ਸੀਗੇ ਨਾ। ਤੇ ਇੱਕ ਗੱਲ ਹੋਰ, ਕਮੈਂਟ ਇੰਨੇ ਜ਼ਿਆਦਾ ਆਏ, ਕਮੈਂਟ 4 ਦਿਨ ਹੋ ਗਏ ਲਗਾਤਾਰ ਬਹੁਤ ਜ਼ਿਆਦਾ ਆ ਰਹੇ ਆ, ਪਰ ਰਿਪਲਾਈ ਕਿਸੇ ਨੂੰ, ਮਤਲਬ ਕੱਲ ਮੈਂ ਕਿਸੇ ਦਾ ਧੰਨਵਾਦ ਨਹੀਂ ਕਰ ਪਾਈ ਕਿਉਂਕਿ ਬਈ ਥੱਕ ਗਈ ਮੈਂ, ਕਮੈਂਟ ਕਰਦੇ ਕਰਦੇ ਜਵਾਬ ਦਿੰਦੇ ਥੱਕ ਗਏ ਹਨਾ।
ਥੱਕ ਗਏ ਤੇ ਆਪਾਂ ਉਹ ਵੀ 9 ਵਜੇ ਤਾਂ ਆਪਾਂ ਵਿਹਲੇ ਹੋਏ ਤੇ।
ਹਾਂ, ਤੇ ਰਾਤ ਨਹੀਂ ਫਿਰ ਉਹ ਵੀਡੀਓ ਦਾ ਬਰਥਡੇ ਵਾਲਾ ਵਲੌਗ ਹੈ ਜਿਹੜਾ, ਉਹਦੇ ਕਮੈਂਟਾਂ ਦਾ ਵੀ thank you ਕਿਸੇ ਦਾ ਕਰ ਨਹੀਂ ਪਾਈ।
ਹੋਰ ਉਹਦੇ ਬੱਦਲ, ਉਹਦੇ ਬੱਦਲ
ਜਿੰਨਿਆਂ ਨੇ ਵੀ 4-5 ਦਿਨਾਂ 'ਚ ਕਮੈਂਟ ਕੀਤੇ ਆ, ਸਾਰਿਆਂ ਦਾ ਦਿਲ ਤੋਂ ਬਹੁਤ ਧੰਨਵਾਦ। ਤੁਸੀਂ ਇੰਨਾ ਪਿਆਰ ਦਿਆ, ਇੰਨਾ ਪਿਆਰ ਦਿਆ ਯੂਵੀ ਨੂੰ ਹਨਾ, ਬਰਥਡੇ ਵਲੌਗ ਨੂੰ ਵੀ ਹਨਾ, ਬਹੁਤ ਪਿਆਰ ਦਿਆ ਹਨਾ, ਸਾਰਿਆਂ ਦਾ ਸਾਡੇ ਸਾਰਿਆਂ ਵੱਲੋਂ ਧੰਨਵਾਦ ਹਨਾ।
ਆ ਦੇਖੀ। ਹੋਰ ਕਹਿ ਦੇ, ਤੂੰ ਵੀ ਕਹਿ।
ਯੂਵੀ ਦਾ ਪਟਕਾ ਕਿਵੇਂ, ਯੂਵੀ ਦਾ ਪਟਕਾ ਕਿਵੇਂ ਹੋਇਆ ਪਿਆ?
ਧੰਨਵਾਦ। ਕੋਈ ਨਹੀਂ ਫਿਰ।
ਹਾਂ, ਇਸ ਲਈ ਮੈਂ ਕਿਹਾ ਚੱਲ ਵੀਡੀਓ 'ਚ ਬੋਲ ਦਾਂਗੇ ਵੀ ਸਾਰਿਆਂ ਨੂੰ thank you, ਧੰਨਵਾਦ ਐਂਡ ਆਸ਼ੀਰਵਾਦ, ਬਸ ਐਦਾਂ ਹੀ ਜੁੜੇ ਰਹੋ ਨਾਲ। ਤੇ ਹੁਣ ਤੁਹਾਡੇ ਨਾਲੇ ਆਪਾਂ ਇਸ ਵਾਰ ਹਨਾ ਜਿਹੜੇ ਜਨਮ ਦਿਨ ਹੈ ਸਾਰੇ ਮਤਲਬ ਫੈਸਟੀਵਲ ਵੀ ਤੁਹਾਡੇ ਨਾਲੇ ਵਧੀਆ ਮਨਾਵਾਂਗੇ ਹਨਾ।
ਵਧੀਆ ਵਧੀਆ ਬਣਾਵਾਂਗੇ ਜਿੰਨੇ ਵੀ ਅੱਗੇ ਆ ਰਹੇ ਆ।
ਹਾਂ ਹਾਂ, ਵਧੀਆ, ਤੁਹਾਡੇ ਕਰਕੇ ਹੀ ਹੈ ਸਾਰਾ ਕੁਛ, ਨਹੀਂ ਤਾਂ ਨਾਰਮਲ ਜੇ ਤਾਂ ਆਪਾਂ ਸਾਰੀ ਆਪਣੀ ਲਾਈਫ 'ਚ ਬਸ ਇੱਕ ਉਹ ਕਰ ਲੈਂਦੇ ਆ ਵੀ ਰਿਵਾਜ ਹੈ ਉਹ ਪੂਰਾ ਕਰ ਲੈਂਦੇ ਆ ਨਾ, ਤੁਹਾਡੇ ਨਾਲ ਜ਼ਿਆਦਾ ਖੁਸ਼ੀਆਂ ਨਾਲ ਮਨਾਵਾਂਗੇ।
ਪੂਰਾ ਕਰ ਲੈਂਦੇ ਹਾਂ। ਹਾਂਜੀ।
ਚਲੋ ਜੀ, ਹੁਣ ਅੱਗੇ ਅੱਗੇ ਫਿਰ ਰਸਤਾ ਆ ਰਿਹਾ, ਅੱਗੇ ਵਲੌਗ ਨਹੀਂ ਬਣਾਉਂਦੇ ਪਿੰਡ 'ਚ ਫਿਰ ਥੋੜ੍ਹਾ ਜਿਹਾ ਸੰਗ ਲੱਗਦੀ ਆ।
ਹਾਂ, ਦੇਖਣ ਵੀ ਲੱਗ ਜਾਂਦੇ ਨੇ।
ਹਾਂ, ਹੁਣ ਮਿਲਾਂਗੇ ਤੁਹਾਨੂੰ ਘਰ ਵਾਪਸ ਨਾ, ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਕੇ ਵਾਪਸ। ਇਹ ਬਚ ਗਿਆ।
ਗੈਸ ਘੱਟ ਆ।
ਕੱਲ ਮਿਰਚ ਹੋ ਗਈ ਜਦ ਮਿਰਚ
ਜ਼ਿਆਦੇ।
ਮਾੜੀ ਇੱਕ ਤਾਂ ਹੈ ਮਾੜੀ ਜੀ ਥੈਲੀ ਤੀ, ਉੱਪਰ ਤੇ ਜਿਹੜੀਆਂ ਤੈਂ ਪਾਣੀ ਤੇ ਉਹ ਚ ਛੋਲਿਆਂ ਦੀ ਸਬਜ਼ੀ ਚ ਉਹ ਤਾਂ ਮੈਨੂੰ ਲੱਗਦਾ ਮੱਧੀਆਂ ਖੰਡਾਏ ਦਈਆਂ ਦੀਆਂ।
ਹੋਰ ਛੋਟੀ ਛੋਟੀ ਸੀ ਨਾ।
ਛੋਟੀ ਦੀ 10 ਰੁਪਏ ਦੀ ਤੀ, ਕੋਈ ਨਾ ਅਗਲੀ ਵਰਤਦੇ ਨਹੀਂ ਹੈਗੇ ਅਸੀਂ, ਪਰ ਕੌੜੀ ਬਹੁਤ ਤੀ ਉਹ।
ਫਿਰ ਆਪਾਂ ਕਿਹੜਾ ਵਰਤਦੇ ਆ ਊਂ। ਹੈ ਤਾਂ ਹੀ ਫਿਰ ਮੈਨੂੰ ਲੱਗਦਾ ਛੋਲਿਆਂ ਦੇ ਵਿੱਚ ਮਿਰਚ ਜ਼ਿਆਦਾ ਤੀ।
ਹੋਰ ਮੈਂ ਤੇਜ਼ ਹੋਈ ਤੀ ਮਿਰਚ, ਬਹੁਤ ਕੌੜੀ ਮਿਰਚ ਤੀ।
ਮੈਨੂੰ ਤਾਂ ਐ ਤਾਂ ਕਲਰ ਹੀ ਹੁੰਦਾ ਬਸ।
ਮੈਂ ਤਾਂ ਆਪ ਕਲਰੇ ਸਮਝੀ ਤੀ, ਬਾਅਦ ਚ ਪਤਾ ਲੱਗਿਆ ਤਾਂ ਜਦ ਖਾਈ ਧੂਆਂ ਕੱਢਤਾ
ਕਸ਼ਮੀਰੀ ਤੀ ਉਹ ਇੱਕ ਦੇਗੀ ਮਿਰਚ ਅੱਡ ਹੁੰਦੀ ਆ ਕਸ਼ਮੀਰੀ।
ਹੋਰ ਦੇਗੀ ਲੈਦੀ ਹੁੰਦੀ ਆ।
ਇਹ ਕਸ਼ਮੀਰੀ ਤੀ।
ਹੈ
ਇੱਕ ਡੱਬੀ ਲਿਆ ਕੇ ਰੱਖ ਲਈ, ਮਾੜੀ ਕੁ ਪਾ ਦੇ ਹੁੰਦੀ ਆ।
ਹਨਾ, ਬਹੁਤ ਤੇਜ਼ ਮਿਰਚ ਤੀ।
ਕਸ਼ਮੀਰੀ ਦੀ ਹੈ ਨਾ।
ਮੈਂ ਤਾਂ ਲਾਲ ਮਿਰਚ ਪਾਈਓ ਇੰਨੀ ਕੁ ਤੀ, ਉਹ ਕਸ਼ਮੀਰੀ ਨੇ ਧੂਆਂ ਕਢਾਤਾ।
ਪਸ਼ਮੀ ਦੀ ਦਿਓ।
ਹੋਰ ਲਓ ਜੀ, ਇੱਧਰ ਹੁਣ ਅਸੀਂ ਅੱਜ ਸਾਡੀ ਕੋਈ ਦਾਲ ਸਬਜ਼ੀ ਨਹੀਂ ਹੈਗੀ, ਇਸ ਕਰਕੇ ਚਟਣੀ ਹੈ, ਚਟਣੀ ਤੜਕ ਲਈ। ਹੁਣ ਚਟਣੀ ਕਿਵੇਂ ਤੜਕ ਹੁੰਦੀ ਹੈ, ਬਸ ਸਾਡੀ ਐਵੇਂ ਹੁੰਦੀ ਹੈ। ਹੁਣ ਦਹੀਂ ਵਿੱਚ ਆਲੂ ਪਾ ਲਏ, ਬਸ ਹੁਣ ਰੋਟੀ ਖਾ ਕੇ ਕੰਮ ਜਾਣਾ ਨਿਬੜ ਸਾਰਾ। ਲਓ ਜੀ, ਰੋਟੀ ਸਾਰਿਆਂ ਨੇ ਲਈ ਖਾ। ਤੇ ਬਸ ਜਿਵੇਂ ਤੁਹਾਨੂੰ ਅਸੀਂ ਪਹਿਲਾਂ ਵੀ ਕਿਹਾ ਸੀਗਾ ਦੋਨਾਂ ਨੇ, ਦਰਾਣੀ ਜਠਾਣੀ ਨੇ ਵੀ, ਸਾਰਿਆਂ ਨੂੰ ਜਿੰਨਿਆਂ ਨੇ ਵੀ ਵਿਸ਼ ਕੀਤਾ ਯੁਵਰਾਜ ਨੂੰ, ਮਤਲਬ ਸਭ ਨੂੰ ਬਹੁਤ ਜ਼ਿਆਦਾ ਕਮੈਂਟ ਆਏ, ਸਭ ਨੇ ਕੀਤਾ ਟੋਟਲੀ, ਮੈਨੂੰ ਲੱਗਦਾ ਸਭ ਨੇ, ਕਿਉਂਕਿ 4 ਦਿਨ ਹੋ ਗਏ ਲਗਾਤਾਰ ਕਮੈਂਟ ਇੰਨੇ ਜ਼ਿਆਦਾ ਆ ਰਹੇ ਹੈ। ਜਿਹੜੀ ਅੱਜ ਕੱਲ੍ਹ ਵਾਲੀ ਵੀਡੀਓ ਸੀਗੀ, ਉਹਦੇ ਤਾਂ ਬਹੁਤ ਜ਼ਿਆਦਾ ਇੰਨੇ ਆਏ ਕਿ ਰਿਪਲਾਈ ਦੇਣਾ ਵੀ ਮੈਨੂੰ ਔਖਾ ਹੋ ਗਿਆ ਤੀ। ਪਰ ਮੈਂ ਜਿਵੇਂ ਅੱਗੇ ਸਭ ਕਮੈਂਟਾਂ ਦੇ ਰਿਪਲਾਈ ਦਿੰਦੀ ਹਾਂ, ਬਸ ਮੈਂ ਉਹ ਸੋਚ ਕੇ ਮੈਨੂੰ ਬਸ ਇੱਕ ਦਏ ਨਹੀਂ, ਮੈਨੂੰ ਇਹ ਸੀਗਾ ਵੀ ਚਲੋ ਲਾਈਕ ਕਰਕੇ ਹੈ ਨਾ, ਵੀ ਸਾਰੇ ਇੱਦਾਂ ਵੀ ਹੋਣੇ ਨਹੀਂ ਇੰਨੇ ਮੇਰੇ ਤੋਂ, ਵੀ ਇੱਕ ਨੂੰ ਜਵਾਬ ਦਊਂਗੀ ਤਾਂ ਸਭ ਨੂੰ, ਮੈਨੂੰ ਇਹ ਹੁੰਦਾ ਵੀ ਇੱਕ ਨੂੰ ਵੀ ਨਾ ਦੇਵਾਂ ਫਿਰ ਜਾਂ ਸਾਰਿਆਂ ਨੂੰ ਦੇਵਾਂ ਹੈ ਨਾ, ਵੀ ਲਾਈਕ ਕਰਦਾ। ਪਰ ਨਹੀਂ, ਫਿਰ ਮੈਂ ਕਿਹਾ ਵੀ ਜਿਹੜੀ ਮੇਰੀ ਹੈਬਿਟ ਬਣੀ ਹੋਈ ਆ ਹਮੇਸ਼ਾ ਸਭ ਨੂੰ ਮੈਂ ਹੈ ਨਾ ਉਹ ਕਰਨਾ ਏ, ਧੰਨਵਾਦ ਕਰਨਾ ਏ, ਵੀ ਉਹ ਫਿਰ ਮੈਂ ਜ਼ਰੂਰੀ ਸਮਝਿਆ ਵੀ ਚਲ ਨਹੀਂ ਕਰੂੰਗੀ, ਚਾਹੇ ਔਖੇ ਕਰਾਂ ਕਰੂੰਗੀ, ਕਿਉਂਕਿ ਟਾਈਮ ਬਹੁਤ ਲੱਗਿਆ, ਟਾਈਮ ਚਾਹੀਦਾ ਇੰਨੇ ਕਮੈਂਟਾਂ ਦਾ ਰਿਪਲਾਈ ਦੇਣਾ। ਘੱਟੋ ਘੱਟ 400-500 ਕਮੈਂਟ ਹੋ ਗਿਆ, 600-700 ਦਾ 3-4 ਦਿਨਾਂ ਦਾ ਹੋ ਗਿਆ ਸੀਗਾ। ਲੋ ਜੀ, ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ ਬਸ। ਦੇ ਸਾਰਿਆਂ ਨੂੰ ਬਹੁਤ ਜ਼ਿਆਦਾ ਧੰਨਵਾਦ, ਸਾਰਿਆਂ ਨੇ ਇੰਨੇ ਮਤਲਬ ਦਿਲ ਤੋਂ ਸਾਰਿਆਂ ਨੇ ਦੁਆਵਾਂ ਦਿੱਤੀਆਂ, ਐਦਾਂ ਹੀ ਨਾਲ ਜੁੜੇ ਰਹੋ। ਇਹ ਸਾਡੇ ਜਿਹੜੇ ਦੋ ਸਬਸਕ੍ਰਾਈਬਰਸ, ਉਹਨਾਂ ਦੀ ਬੇਟੀਆਂ ਦਾ ਬਰਥਡੇ ਸੀਗਾ ਅੱਜ, ਨਹੀਂ ਸੌਰੀ ਕੱਲ੍ਹ ਬਰਥਡੇ ਸੀ ਉਹਨਾਂ ਦਾ। ਉਹਦਾ ਨਾਮ, ਇੱਕ ਦਾ ਨਾਮ ਹੈਗਾ ਰਾਜਵਿੰਦਰ, ਉਹਨਾਂ ਦੀ ਬੇਟੀ ਦਾ ਬਰਥਡੇ ਹੈ ਅਤੇ ਬਰਥਡੇ ਸੀਗਾ ਕੱਲ੍ਹ। ਅਤੇ ਇੱਕ ਗੁਰਫਤਿਹ, ਸ਼ਾਇਦ ਗੁਰਫਤਿਹ ਖਰੋੜ, ਉਹਨਾਂ ਦੀ ਬੇਟੀ ਦਾ ਬਰਥਡੇ। ਸੋ ਤੁਹਾਨੂੰ ਤੁਹਾਡੀ ਬੇਟੀ ਦੇ ਬਰਥਡੇ ਦੀਆਂ ਦੋਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਅਤੇ ਕਿਉਂਕਿ ਹੈ ਨਾ ਤੁਸੀਂ ਵੀ ਸਾਨੂੰ ਵਿਸ਼ਿਜ਼ ਦਿੰਦੇ ਹੋ ਤਾਂ ਸਾਡਾ ਵੀ ਫਰਜ਼ ਬਣਦਾ, ਕਿਉਂਕਿ ਸਾਨੂੰ ਦੱਸੇ 'ਤੇ ਹੀ ਪਤਾ ਲੱਗਦਾ, ਜਿਵੇਂ ਹੈ ਨਾ ਤੁਸੀਂ ਵਲੋਗ ਦੇਖਦੇ ਹੋ, ਤੁਹਾਨੂੰ ਸਾਰਾ ਕੁਛ ਪਤਾ ਲੱਗਦਾ, ਤਾਂ ਸਾਨੂੰ ਤਾਂ ਤੁਸੀਂ ਕਮੈਂਟ ਕਰਕੇ ਦੱਸੋਗੇ ਹੈ ਨਾ ਤਾਂ ਪਤਾ ਲੱਗਦਾ। ਸੋ ਮੈਨੂੰ ਕੋਈ ਕਿਸੇ ਨੇ ਕਿਹਾ ਵੀ ਨਹੀਂ ਸੀਗਾ ਵੀ ਹਾਂ ਵੀ ਚਲੋ ਬੋਲਿਓ, ਮੇਰਾ ਦਿਲ ਕਰਿਆ ਵੀ ਹੈ ਨਾ ਜਾਂ ਤੁਸੀਂ ਇੰਨਾ ਪਿਆਰ ਕਰਦੇ ਹੋ, ਰੋਜ਼ ਕਮੈਂਟ ਕਰਦੇ ਹੋ, ਰੋਜ਼ ਵਿਸ਼ ਹੈ ਨਾ, ਯੂਵੀ ਨੂੰ ਵੀ ਵਿਸ਼ ਹੈ ਨਾ, ਫੈਮਿਲੀ ਮੰਗ, ਤਾਂ ਮੈਂ ਵੀ ਫੈਮਿਲੀ ਮੰਗ ਤੁਹਾਨੂੰ ਦੋਨਾਂ ਬੇਟੀਆਂ ਨੂੰ ਮੇਰੇ ਵੱਲੋਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਅਤੇ ਕਿਉਂਕਿ ਨਿਆਣਿਆਂ ਨੂੰ ਨਾ ਇੱਕ ਜਨਮ ਦਿਨ ਦਾ ਹੀ ਚਾਅ ਹੁੰਦਾ ਏ। ਵਾਹਿਗੁਰੂ ਉਹਨਾਂ ਨੂੰ ਖੂਬ ਤਰੱਕੀਆਂ ਦੇਵੇ, ਤੰਦਰੁਸਤੀ ਬਖਸ਼ੇ। ਨਿਆਣਿਆਂ ਨੂੰ ਜਨਮ ਦਿਨ ਦਾ ਬਹੁਤ ਚਾਅ ਹੁੰਦਾ। ਲਓ ਜੀ, ਹੁਣ ਮਿਲਦੇ ਹਾਂ ਤੁਹਾਨੂੰ ਆਪਾਂ ਅਗਲੇ ਕਿਸੇ ਵਧੀਆ ਜਿਹੇ ਵਲੌਗ 'ਚ। ਅੱਗੇ ਅੱਗੇ ਬਹੁਤ ਵਧੀਆ ਵਲੌਗਸ ਆਉਣਗੇ, ਬਸ ਇੱਦਾਂ ਹੀ ਨਾਲ ਜੁੜੇ ਰਹੋ।